ਸਤਿ ਸ਼੍ਰੀ ਅਕਾਲ ਦੋਸਤੋ, ਆਦਾਬ, ਨਮਸਕਾਰ, ਖੁਦਾ ਹਾਫਿਜ਼। ਤੇ ਮੈਂ ਜਿਹੜੀ ਗੱਲ ਕਰਨੀ ਆ ਅੱਜ, ਇੱਕ ਛੋਟਾ ਜਿਹਾ ਵਿਸ਼ਾ ਦਿਮਾਗ ਦੇ ਵਿੱਚ ਕਾਫੀ ਦੇਰ ਤੋਂ ਘੁੰਮਦਾ ਸੀਗਾ। ਮੈਂ ਸੋਚਿਆ ਕਿ ਸ਼ਾਇਦ ਮੈਂ ਕਿਸੇ ਨਾਲ ਸਾਂਝਾ ਕਰ ਸਕਾਂ ਤੇ ਮੈਂ ਅੱਜ ਤੁਹਾਡੇ ਨਾਲ ਜਿਹੜਾ ਉਹ ਜ਼ਰੂਰ ਕਰਨਾ ਚਾਹ ਰਿਹਾ। ਉਹ ਹੈ ਕਿ ਜਿਹੜੀ ਕਾਮੇਡੀ ਆ, ਕਾਮੇਡੀ ਅਸੀਂ ਸਮਝਦੇ ਹਾਂ ਕਿ ਸਾਨੂੰ ਬਹੁਤ ਜ਼ਿਆਦਾ ਇਸ ਬਾਰੇ ਨੌਲੇਜ ਆ, ਪਰ ਇਹ ਕਾਮੇਡੀ ਜਿਹੜਾ ਉਹਨਾਂ ਨੂੰ ਹੀ ਵਧੀਆ ਲੱਗਦੀ ਆ ਜਿਹੜੇ ਇਸ ਕੰਮ ਦੇ ਵਿੱਚ ਮਾਹਿਰ ਹੁੰਦੇ ਆ, ਜਿਹੜਾ ਇਹ ਕੰਮ ਕਰਦੇ ਆ। ਆਮ ਬੰਦਾ, ਹਰੇਕ ਬੰਦਾ ਮਤਲਬ ਚਾਹੁੰਦਾ ਤਾਂ ਹੈ ਵੀ ਉਹ ਗੱਲ ਕਰੇ, ਕਾਮੇਡੀ ਕਰੇ, ਮਤਲਬ ਕਿ ਕਿਸੇ ਨੂੰ ਹਸਾਵੇ, ਪਰ ਉਹ ਕਈ ਵਾਰ ਇੱਦਾਂ ਦੀ ਗੱਲ ਕਰ ਜਾਂਦਾ ਆ ਜਾਂ ਅਕਸਰ ਕਰ ਜਾਂਦਾ ਆ ਕਿ ਦੂਜਾ ਜਿਹੜਾ ਸਾਹਮਣੇ ਵਾਲਾ ਬੰਦਾ ਉਹ ਕਾਫੀ ਹਰਟ ਹੋ ਜਾਂਦਾ ਆ। ਹੋ ਸਕਦਾ ਕਿ ਪੰਜ ਬੰਦੇ ਬੈਠੇ ਆ ਤੇ ਉਹਦੇ ਵਿੱਚੋਂ ਜਿਹੜੇ ਆ ਉਹ ਚਾਰ ਬੰਦੇ ਖੁਸ਼ ਹੋ ਜਾਣ ਤੇ ਜਿਸ ਬੰਦੇ ਬਾਰੇ ਗੱਲ ਕੀਤੀ ਆ ਤੇ ਉਹ ਬਿਲਕੁਲ ਹੀ ਟੁੱਟ ਜਾਵੇ, ਨਿਰਾਸ਼ ਹੋ ਜਾਵੇ ਜਾਂ ਕੋਈ ਇੱਦਾਂ ਦਾ ਸਟੈਪ ਚੱਕੇ ਜਿਹਦੇ ਨਾਲ ਉਹਦਾ ਨੁਕਸਾਨ ਹੋਵੇ। ਪਿੱਛੇ ਜਿਹੇ ਦੀ ਗੱਲ ਆ, ਇੱਕ ਸੱਜਣ ਦਾ ਬਾਹਰਲਾ ਵੀਜ਼ਾ ਲੱਗਾ, ਸਿਆਣਾ ਸੀ। ਉਹਦੇ ਬੱਚਿਆਂ ਨੇ ਜਿੱਦਾਂ ਉਹਨੂੰ ਬਾਹਰ ਬੁਲਾਉਣ ਦੇ ਲਈ ਉਹਦੇ ਪੇਪਰ ਅਪਲਾਈ ਕੀਤੇ ਤਾਂ ਉਹਦਾ ਵੀਜ਼ਾ ਲੱਗ ਗਿਆ ਤੇ ਉਹ ਦੋਸਤਾਂ ਮਿੱਤਰਾਂ ਦੇ ਵਿੱਚ ਬੈਠਾ ਆ, ਉੱਥੇ ਹੋਰ ਵੀ ਬੈਠੇ ਆ ਸਾਰੇ, ਤੇ ਉਹਨੇ ਸਹਿਜ ਸੁਭਾਏ ਗੱਲ ਕੀਤੀ ਕਿ ਮੇਰਾ ਵੀਜ਼ਾ ਲੱਗ ਗਿਆ, ਹੈ ਨਾ। ਹੁਣ ਇਹ ਹੁੰਦੀ ਆ ਕਿ ਬਾਕੀ ਸਾਰੇ ਜਿਹੜੇ ਆ ਉਹ ਰਿਐਕਟ ਕਿੱਦਾਂ ਕਰੂਗੇ। ਮੋਸਟਲੀ ਇਹੀ ਹੁੰਦਾ ਕਿ ਵਧਾਈ ਦਊਗੇ ਜਾਂ ਵੀ ਬਹੁਤ ਵਧੀਆ ਹੋਇਆ ਵੀ ਤੁਸੀਂ ਆਪਣੇ ਪਰਿਵਾਰ ਦੇ ਵਿੱਚ ਜਾ ਰਹੇ ਜਾਂ ਇੱਦਾਂ, ਹੈ ਨਾ। ਪਰ ਉੱਥੇ ਇੱਕ ਬੰਦਾ ਹਾਸੇ ਮਜ਼ਾਕ ਦੇ ਵਿੱਚ ਉਹਨੇ ਇਹ ਗੱਲ ਕਹੀ ਕਿ ਬਹੁਤ ਵਧੀਆ ਤੇਰਾ ਵੀਜ਼ਾ ਤਾਂ ਲੱਗ ਗਿਆ, ਪਰ ਬਾਹਰ ਜਾ ਕੇ ਜਿਹੜੇ ਆ ਉਹ ਉੱਥੇ ਮੁਰਦੇ ਫੂਕਣ ਦੇ ਜ਼ਿਆਦਾ ਪੈਸੇ ਲੱਗਦੇ ਆ। ਹੁਣ ਇਹ ਗੱਲ ਹੋ ਸਕਦਾ ਬਾਕੀਆਂ ਨੂੰ ਥੋੜ੍ਹਾ ਜਿਹਾ ਉਸ ਵੇਲੇ ਚਿਹਰਿਆਂ 'ਤੇ ਸਮਾਈਲ ਵੀ ਲੈ ਆਵੇ, ਪਰ ਉਹ ਕਿੰਨੀ ਅਜੀਬ ਹੋ ਜਾਂਦੀ ਆ ਜਦੋਂ ਉਸ ਬੰਦੇ ਦੇ ਇਹ ਅੰਦਰ ਤੱਕ ਹਰਟ ਕਰ ਜਾਂਦੀ ਆ। ਜੇ ਉਹਦੇ ਘਰਦਿਆਂ ਤੱਕ ਇਹ ਗੱਲ ਪਹੁੰਚੇਗੀ ਜਾਂ ਵੈਸੇ ਵੀ ਹੋ ਸਕਦਾ ਉਹਨੂੰ ਬਹੁਤ ਜ਼ਿਆਦਾ ਹਰਟ ਕਰੇ, ਹੋ ਸਕਦਾ ਇਸ ਗੱਲ ਦੇ ਪਿੱਛੇ ਲੜਾਈਆਂ ਹੋ ਜਾਣ। ਹਾਲਾਂਕਿ ਉਹ ਬੰਦੇ ਨੇ ਜਿਹਨੇ ਕਹੀ ਆ, ਉਹਨੇ ਵੀ ਹਾਸੇ ਮਜ਼ਾਕ ਦੇ ਵਿੱਚ ਕਹੀ ਆ। ਗੱਲ ਉਹੀ ਆ ਕਿ ਬੰਦੇ ਨੂੰ ਗੱਲ ਕਰਨ ਦਾ ਢੰਗ ਨਹੀਂ ਆਉਂਦਾ ਹੁੰਦਾ, ਕਈ ਵਾਰ ਉਹ ਗੱਲ ਕਰ ਜਾਂਦਾ, ਇਸ ਢੰਗ ਨਾਲ ਕਰ ਜਾਂਦਾ, ਹਸਾਉਣ ਦੇ ਜਿੱਥੇ ਹੁੰਦਾ ਹਸਾਉਣਾ ਹੁੰਦਾ ਆ, ਉੱਥੇ ਹੋਰ ਹੀ ਜੱਬ ਖੜ੍ਹੇ ਹੋ ਜਾਂਦੇ ਆ। ਇਸ ਕਰਕੇ ਸਿਆਣਿਆਂ ਨੇ ਕਿਹਾ ਕਿ ਪਹਿਲਾਂ ਤੋਲੋ, ਫਿਰ ਬੋਲੋ।
ਕੋਈ ਵੀ ਗੱਲ ਕਹਿਣ ਤੋਂ ਪਹਿਲਾਂ ਉਹਦੇ ਜਿਹੜੇ ਚੰਗੇ ਮਾੜੇ ਪ੍ਰਭਾਵ ਜਿਹੜੇ ਆ ਉਹ ਤੁਹਾਡੇ ਦਿਮਾਗ ਦੇ ਵਿੱਚ ਪਹਿਲਾਂ ਹੀ ਹੋ ਜਾਣੇ ਚਾਹੀਦੇ ਆ, ਆ ਜਾਣੇ ਚਾਹੀਦੇ ਆ ਕਿ ਮੇਰੀ ਗੱਲ ਦੇ ਨਾਲ ਕਿਸੇ ਨੂੰ ਕੋਈ ਦੁੱਖ ਤਕਲੀਫ ਜਾਂ ਹਰਟ ਨਾ ਹੋਵੇ। ਹਾਸਾ ਮਜ਼ਾਕ ਜਿਹੜਾ ਉਹ ਰਾਹ ਰਾਹ ਦਾ ਕਹਿੰਦੇ ਹੁੰਦੇ ਚੰਗਾ ਲੱਗਦਾ ਹੁੰਦਾ, ਮਤਲਬ ਕਿ ਕੋਈ ਹਰਟ ਨਾ ਹੋਵੇ, ਕਿਸੇ ਦਾ ਦਿਲ ਨਾ ਦੁਖੇ, ਇੱਦਾਂ ਦੀ ਕਾਮੇਡੀ ਜਿਹੜੀ ਆ ਉਹ ਚੰਗੀ ਲੱਗਦੀ ਆ। ਮਤਲਬ ਕਿ ਉਹ ਬੰਦਾ ਵੀ ਖੁਸ਼ ਹੋਵੇ ਜਿਹਦੇ ਬਾਰੇ ਗੱਲ ਹੋ ਰਹੀ, ਉਹ ਬੰਦਾ ਵੀ ਖੁਸ਼ ਹੋਵੇ, ਬਾਕੀ ਤਾਂ ਹੱਸਣ, ਉਹ ਬੰਦਾ ਵੀ ਖੁਸ਼ ਹੋਵੇ। ਇਸ ਤਰ੍ਹਾਂ ਦੀ ਕਾਮੇਡੀ ਜਿਹੜੀ ਆ ਉਹ ਚੰਗੀ ਲੱਗਦੀ ਆ। ਜੇ ਉੱਦਾਂ ਹੀ ਊਟ ਪਟਾਂਗ ਆਪਾਂ ਕੁਛ ਵੀ ਕਾਮੇਡੀ ਦੇ ਵਿੱਚ ਹਾਸੇ ਮਜ਼ਾਕ ਦੇ ਵਿੱਚ ਕਹਿ ਦਿੰਦੇ ਹਾਂ ਅਤੇ ਦੂਜੇ ਬੰਦੇ ਨੂੰ ਪੂਰਾ ਹਰਟ ਕਰ ਦਿੰਦੇ ਹਾਂ, ਅਤੇ ਉਹ ਜਿਹੜੀ ਆ ਕਿਤੇ ਨਾ ਕਿਤੇ ਇੱਕ ਹੈਲਦੀ ਕਾਮੇਡੀ ਆਪਾਂ ਉਹਨੂੰ ਨਹੀਂ ਕਹਿ ਸਕਦੇ ਹੈਗੇ। ਇਸ ਕਰਕੇ ਹਮੇਸ਼ਾ ਜਿਹੜੀ ਆ ਉਹ ਜੀਭ ਕੁਛ ਵੀ ਕਰਵਾ ਦਿੰਦੀ ਆ, ਲੜਾਈਆਂ ਤੱਕ ਕਰਵਾ ਦਿੰਦੀ ਆ, ਵੱਡੇ ਵੱਡੇ ਯੁੱਧ ਤੱਕ ਕਰਵਾ ਦਿੰਦੀ ਆ। ਇਸ ਕਰਕੇ ਬੋਲਣ ਤੋਂ ਪਹਿਲਾਂ ਥੋੜ੍ਹਾ ਜਿਹਾ ਸੋਚ ਲਈਏ ਤਾਂ ਜ਼ਿਆਦਾ ਵਧੀਆ ਹੁੰਦਾ ਆ। Thank you, love you all, ਰੱਬ ਰਾਖਾ, ਖੁਦਾ ਹਾਫਿਜ਼।